ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਦੇਖੋ ਦੋ ਸੂਟ ਜਿਹੜੇ ਆਪਣੇ ਕੰਪਲੀਟ ਹੋ ਚੁੱਕੇ ਆ। ਕਾਫੀ ਦਿਨਾਂ ਤੋਂ ਆਪਣੇ ਇਹ ਵਾਲੇ ਵਰਕ ਜਿਹੜੇ ਚੱਲ ਰਹੇ ਸੀ। ਤੇ ਲਓ ਜੀ, ਦੋਨੋਂ ਸੂਟ ਕੰਪਲੀਟਲੀ ਆਪਣੇ ਤਿਆਰ ਹੋ ਚੁੱਕੇ ਆ। ਇਹ ਵਾਲਾ ਸੂਟ ਦਾ ਥੋੜਾ ਜਿਹਾ ਵਰਕ ਦੇਖੋ ਰਹਿ ਗਿਆ, ਕਿਉਂਕਿ ਇਹਦੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਇੱਕ ਆਪਣੀ ਰੀਲ ਸੀ ਹਨਾ, ਜਿਹਦੇ ਵਿੱਚ ਆਪਾਂ ਸ਼ੇਡ ਭਰ ਰਹੇ ਸੀ, ਉਹ ਵਾਲੀ ਇਹਦੀ ਖਤਮ ਹੋ ਗਈ ਸੀ ਤੇ ਕਾਫੀ ਟਾਈਮ ਆਪਾਂ ਨੂੰ ਇੱਕ ਹਫ਼ਤੇ ਵਾਂਗੂ ਉਹ ਜਿਹੜੀ ਕਲਰ ਸੀ ਆਪਾਂ ਨੂੰ ਨਹੀਂ ਮਿਲ ਰਿਹਾ ਸੀ। ਤੇ ਫਿਰ ਜਿਹੜਾ ਆਪਾਂ ਦੇਖੋ ਉਹਦਾ ਨੰਬਰ ਲਿਖਾ ਕੇ ਉਹ ਵਾਲਾ ਕਲਰ ਜਿਹੜਾ ਅਵੇਲੇਬਲ ਕੀਤਾ ਹਨਾ। ਕਾਫੀ ਵਾਰ ਇਦਾਂ ਹੋ ਜਾਂਦਾ ਵੀ ਜਿਹੜਾ ਕਲਰ ਆਪਾਂ ਪਾ ਦਿੰਨੇ ਆ ਉਹ ਕਈ ਵਾਰੀ ਮੁੱਕ ਜਾਂਦਾ ਤੇ ਕਈ ਵਾਰੀ ਆਪਾਂ ਨੂੰ ਛੇਤੀ ਕਿਤੇ ਨਹੀਂ ਮਿਲਦਾ। ਇਸ ਲਈ ਸੂਟ ਜਿਹੜਾ ਇਹ ਦੇਖੋ ਬਹੁਤ ਜ਼ਿਆਦਾ ਦਿਨ ਹੋ ਗਏ ਸੀ ਇਹ ਸੂਟ ਨੂੰ ਲੱਗੇ ਹੋਏ ਨੂੰ, ਤੇ ਫਿਰ ਆਪਾਂ ਉਤਾਰ ਕੇ ਰੱਖਤਾ ਸੀ ਵੀ ਚਲੋ ਜਦੋਂ ਇਹਦੀ ਆਪਣੇ ਇਹ ਥ੍ਰੈਡ ਮਿਲਦਾ ਹੈ ਨਾ, ਉਦੋਂ ਇਹਨੂੰ ਆਪਾਂ ਵਰਕ ਤੇ ਲਗਾਵਾਂਗੇ, ਕਿਉਂਕਿ ਜੇ ਇਹਨੂੰ ਆਪਾਂ ਇੱਕ ਵਾਰ ਫਰੇਮ ਤੇ ਲਗਾਤਾ ਤੇ ਥ੍ਰੈਡ ਮੁੱਕ ਗਿਆ ਤਾਂ ਫਿਰ ਆਪਾਂ ਨੂੰ ਜਿਹੜੀ ਫਰੇਮ ਇਹਦੀ ਨਹੀਂ ਚੇਂਜ ਕਰ ਸਕਦੇ, ਨਾ ਕੋਈ ਹੋਰ ਆਪਣਾ ਸੂਟ ਜਿਹੜਾ ਵਰਕ ਤੇ ਲਗਾ ਸਕਦੇ। ਲਓ ਜੀ, ਇਹ ਸੂਟ ਦੇ ਖੜੇ ਖੜੇ ਆਪਾਂ ਜਿਹੜੇ ਕਾਫੀ ਸਾਰੇ ਸੂਟ ਵਰਕ ਕਰਤੇ ਨੇ। ਲਓ ਜੀ, ਅੱਜ ਆਪਾਂ ਇਹ ਵਾਲਾ ਇੱਕ ਵੈਲਵਟ ਸੂਟ ਜਿਹੜਾ ਇਸ ਤੋਂ ਪਹਿਲਾਂ ਰੈਡੀ ਕਰਕੇ ਹਟੇ, ਉਹ ਤੁਹਾਨੂੰ ਜਿਹੜੀ ਵੀਡੀਓ ਸ਼ੋਅ ਕਰ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਦਾ ਸੂਟ ਜਿਹੜਾ ਇਹ ਆਪਣਾ ਬਣ ਕੇ ਤਿਆਰ ਹੋਇਆ, ਦੇਖ ਸਕਦੇ ਹੋ। ਇਹਦੇ ਆਪਾਂ ਦੋ ਜਿਹੜੇ ਘੇਰੇ ਦੇ ਉੱਪਰ ਬਹੁਤ ਹੀ ਪਿਆਰੇ ਜਿਹੇ ਇਸ ਤਰ੍ਹਾਂ ਦੇ ਫਲਾਵਰ ਦੇ ਕੇ ਇਹਦਾ ਜਿਹੜਾ ਘੇਰਾ ਤਿਆਰ ਕੀਤਾ। ਲਓ ਜੀ, 21 ਇੰਚ ਇੱਥੇ ਆਪਾਂ ਇਹਦਾ ਘੇਰਾ ਤਿਆਰ ਕੀਤਾ ਤੇ ਇਹ ਵਾਲੇ ਇਹਦੇ ਜਿਹੜੇ ਬਾਂਹ ਤੇ ਮਤਲਬ ਆਉਣਗੇ ਦੋ ਫਲਾਵਰ। ਲਓ ਜੀ, ਜਿਹੜੀ ਆਪਾਂ ਘੇਰੇ ਤੇ ਫਲਾਵਰ ਪਾਇਆ ਉਹ ਆਪਾਂ 100 ਤੇ ਬਣਾ ਕੇ ਪਾਏ ਆ, ਤੇ ਜਿਹੜੇ ਆਪਾਂ ਇਹਦੀ ਬਾਂਹ ਤੇ ਫਲਾਵਰ ਪਾਇਆ, ਕਿਉਂਕਿ ਫਲਾਵਰ ਫੇਰ ਵੀ ਕਾਫੀ ਸਾਰੇ ਦੇਖੋ ਵੱਡਾ ਸਾਈਜ਼ ਸੀ ਫਲਾਵਰਾਂ ਦਾ ਹਨਾ, ਤੇ ਇੱਥੇ 80 ਤੇ ਬਣਾਉਣ ਤੇ ਵੀ ਕਾਫੀ ਸਾਰਾ ਵੱਡਾ ਸਾਈਜ਼ ਬਣ ਕੇ ਤਿਆਰ ਹੋਇਆ। ਬਾਕੀ ਸੂਟ ਬਹੁਤ ਸੋਹਣਾ ਰੈਡੀ ਹੋਇਆ। ਲਓ ਜੀ, ਹੁਣ ਜਿਹੜਾ ਆਪਾਂ ਅਗਲਾ ਸੂਟ ਇੱਕ ਪਿਆਰਾ ਜਿਹਾ ਦੇਖੋ ਸਾਟਨ ਸਿਲਕ, ਜਿਹੜਾ ਕਿ ਨਿਊ ਸਟੱਫ ਆ ਚੁੱਕੀ ਹੈ। ਪਾਰਟੀ ਵੇਅਰ ਸੂਟ ਜਿਨ੍ਹਾਂ ਤੇ ਰੈਡੀ ਹੁੰਦੇ ਆ, ਹੈਂਡ ਵਰਕ ਹੁੰਦਾ, ਮਸ਼ੀਨ ਵਰਕ ਵੀ ਕਰਾਉਂਦੇ ਹੋ ਨਾ ਤੇ ਨੀਡਲ ਵਰਕ ਵੀ ਕਰਾ ਲੈਂਦੇ ਹੋ, ਜਿੰਨਾ ਕੁ ਤੁਹਾਡਾ ਬਜਟ ਅਨੁਸਾਰ ਤੁਸੀਂ ਰੈਡੀ ਕਰਵਾਉਣਾ ਹੁੰਦਾ ਉਸ ਤਰ੍ਹਾਂ ਦਾ ਜਿਹੜਾ ਸੂਟਾਂ ਉੱਪਰ ਕੰਮ ਕਰਾ ਕੇ ਕੋਈ ਵੀ ਸਟੱਫ ਜਿਹੜਾ ਤਿਆਰ ਕਰਵਾ ਸਕਦੇ ਹੋ। ਲਓ ਜੀ, ਇਹ ਦੇਖੋ ਸਾਡੇ ਜਿਹੜਾ ਸਾਟਨ ਸਿਲਕ ਦਾ ਇਹ ਵਾਲਾ ਸਟੱਫ ਆ ਤੇ ਇਹਦੇ ਤੇ ਆਪਾਂ ਅੱਜ ਇੱਕ ਮਸ਼ੀਨ ਦਾ ਨਾ ਪਿਆਰਾ ਜਿਹਾ ਵਰਕ ਦੇ ਕੇ ਇਹਨੂੰ ਤਿਆਰ ਕਰਨ ਲੱਗੇ ਹਾਂ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਅੱਜ ਆਪਣੇ ਇਹ ਵਾਲੇ ਸੂਟ ਜੋ ਕੁਛ ਜਿਹੜੇ ਰੈਡੀ ਹੋ ਕੇ ਜਾ ਰਹੇ ਨੇ ਸਟਿਚਿੰਗ ਹੋ ਕੇ ਹਨਾ, ਇਹਦਾ ਆਪਾਂ ਤੁਹਾਨੂੰ ਬਾਟਮ ਵਰਕ ਦਿਖਾਈ ਦਿੱਤਾ ਸੀ, ਬਹੁਤ ਸੋਹਣੀਆਂ ਵੇਲਾਂ ਪਾ ਕੇ ਇਹਦਾ ਬਾਟਮ ਵਰਕ ਕੀਤਾ ਸੀ ਤੇ ਇਸ ਤਰ੍ਹਾਂ ਦੀ ਗੁੰਮ ਪਾਈਪਿੰਗ ਲਗਾ ਕੇ ਦੇਖੋ ਇਹਦਾ ਦੁਪੱਟਾ ਰੈਡੀ ਕੀਤਾ।
ਲਓ ਜੀ, ਹਰ ਤਰ੍ਹਾਂ ਦਾ ਦੁਪੱਟਾ ਤੁਸੀਂ ਡਾਈ ਕਰਵਾ ਕੇ ਹਨਾ, ਤੇ ਹਰ ਤਰ੍ਹਾਂ ਦੀ ਜਿਵੇਂ ਮਰਜ਼ੀ ਲੈਸ ਲਵਾ ਕੇ ਤੁਸੀਂ ਆਪਣੇ ਤੋਂ ਸੂਟ ਜਿਹੜਾ ਆਪਣਾ ਕੰਪਲੀਟ ਲੁੱਕ ਵਿੱਚ ਮੰਗਵਾ ਸਕਦੇ ਹੋ। ਤੇ ਸਟਿਚਿੰਗ ਆਪਣੇ ਕੋਲੇ ਹਰ ਤਰ੍ਹਾਂ ਦੀ ਅਵੇਲੇਬਲ, ਤੁਸੀਂ ਕਿਸੇ ਵੀ ਤਰ੍ਹਾਂ ਦੀ ਲੁੱਕ ਭੇਜ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਣਾ ਫਸਟ ਫਰੇਮ ਲੱਗ ਚੁੱਕਿਆ ਇਹ ਵਾਲੇ ਸੂਟ ਦਾ। ਤੇ ਲਓ ਜੀ, ਸਾਟਨ ਸਿਲਕ ਦਾ ਬਹੁਤ ਹੀ ਪਿਆਰੀ ਜਿਹੀ ਕਲਰ ਦਾ ਸੂਟ ਆ ਜਿਹੜਾ ਅੱਜ ਆਪਾਂ ਬਹੁਤ ਪਿਆਰਾ ਵਰਕ ਦੇ ਕੇ ਇਹਨੂੰ ਤਿਆਰ ਕਰਨ ਲੱਗੇ ਆ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੇ ਨਵੇਂ-ਨਵੇਂ ਵਰਕ ਜਿਹੜੇ ਹੁੰਦੇ ਆ ਹਨਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ ਤਾਂ ਫਿਰ ਤੁਹਾਨੂੰ ਚੰਗੇ ਲੱਗਦੇ, ਤਾਂ ਫਿਰ ਜਿਹੜਾ ਤੁਸੀਂ ਆਪਣੇ ਆਰਡਰ ਪਲੇਸ ਕਰਦੇ ਹੋ ਤੇ ਆਰਡਰਾਂ ਲਈ ਆਪਣਾ ਨੰਬਰ ਜਿਹੜਾ ਸਕਰੀਨ ਤੇ ਹਨਾ ਆਪਾਂ ਤੁਹਾਨੂੰ ਲਿਖਿਆ ਹੋਇਆ, ਉਹ ਤੁਸੀਂ ਉੱਥੇ ਆਪਾਂ ਨੂੰ ਜਾ ਕੇ ਜਿਹੜਾ ਆਪਣਾ ਮੈਸੇਜ ਕਰਕੇ ਹਨਾ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਆਰਡਰ ਬੁੱਕ ਕਰਨ ਦੇ ਲਈ ਤੁਹਾਨੂੰ ਪਤਾ ਹੀ ਹੈ, ਸਭ ਤੋਂ ਪਹਿਲਾਂ ਜਿਹੜੀ ਹਾਫ ਪੇਮੈਂਟ ਕਰਕੇ ਤੁਸੀਂ ਕੋਈ ਵੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਣਾ ਸਟੱਫ ਤੇ ਜਿਹੜਾ ਡਿਜ਼ਾਈਨ ਤੁਸੀਂ ਸੈਂਡ ਕਰਕੇ ਆਪਾਂ ਨੂੰ WhatsApp message ਤੇ ਹਨਾ, ਤੇ ਤੁਸੀਂ ਆਪਣੇ ਸੂਟ ਜਿਹੜੇ ਬੁਕਿੰਗ ਕਰ ਸਕਦੇ ਹੋ। ਲਓ ਜੀ, ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਜਿਹੜੇ ਅਸੀਂ ਇੱਕ ਹਫ਼ਤੇ ਤੱਕ ਬਣਾ ਕੇ ਤੁਹਾਡੇ ਘਰ ਤੱਕ ਤੁਹਾਨੂੰ ਡਿਲੀਵਰ ਕਰਦੇ ਹਾਂ। ਬਾਕੀ ਆਪਣੀ ਡਿਲੀਵਰ ਥੋੜ੍ਹੀ ਜਿਹੀ ਫਾਸਟ ਹੁੰਦੀ ਹੈ, ਕਈ ਵਾਰੀ ਛੁੱਟੀਆਂ ਕਰਕੇ ਜਾਂ ਵੈਸੇ ਲੇਟ ਹੋ ਜਾਂਦੀ ਹੈ, ਨਹੀਂ ਆਪਣੇ ਇੱਕ ਹਫ਼ਤੇ ਤੋਂ ਅੰਦਰ ਅੰਦਰ ਸੂਟ ਜਿਹੜੇ ਬਣਾ ਕੇ ਆਪਾਂ ਤੁਹਾਡੇ ਤੱਕ ਭੇਜ ਦਿੰਦੇ ਹਾਂ। ਤੇ ਚਲੋ ਜੀ, ਸੂਟ ਦਾ ਆਪਣਾ ਦੂਸਰਾ ਫਰੇਮ ਦੇਖੋ ਗੱਲਾਂ ਕਰਦੇ ਕਰਦੇ ਲੱਗ ਚੁੱਕਿਆ। ਤੇ ਲਓ ਜੀ, ਇੱਥੇ ਆਪਾਂ ਇਹਦਾ ਜਿਹੜਾ ਜੁਆਇੰਟ ਲਗਾਇਆ ਤੁਸੀਂ ਦੇਖ ਸਕਦੇ ਹੋ, ਤੇ ਕੋਈ ਪਤਾ ਨਹੀਂ ਲੱਗੂਗਾ ਵੀ ਆਪਾਂ ਕਿੱਥੋਂ ਜਿਹੜਾ ਵਰਕ ਦੂਜੀ ਵਾਰ ਸਟਾਰਟ ਕੀਤਾ। ਇਹ ਹੁੰਦੀ ਹੈ ਸਫਾਈ ਹੈ ਨਾ। ਤੇ ਬਾਕੀ ਜਿਹੜਾ ਸੂਟ ਦਾ ਵਰਕ ਹੈ ਤੁਹਾਨੂੰ ਇਹ ਵੀ ਆਪਾਂ ਨਜ਼ਦੀਕ ਤੋਂ ਕਰਕੇ ਦਿਖਾਉਣੇ ਹੁੰਦੇ ਹਾਂ, ਤਾਂ ਜੋ ਸੂਟ ਦਾ ਤੁਸੀਂ ਹੈ ਨਾ ਵੀਡੀਓ ਦੇ ਵਿੱਚ ਪ੍ਰੋਪਰ ਦੇਖ ਸਕੋ ਵੀ ਜਿਹੜਾ ਕੰਮ ਹੁੰਦਾ ਉਹ ਆਪਣਾ ਕਿਸ ਤਰ੍ਹਾਂ ਦਾ ਹੁੰਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਨਾਲ ਦੇ ਥ੍ਰੈਡ ਦਾ ਆਪਾਂ ਇਹ ਵਾਲਾ ਵਰਕ ਕੀਤਾ ਤੇ ਬਾਕੀ ਇਹਦੇ ਵਿੱਚ ਸਾਰੇ ਚ ਹੋਲ ਕਰਕੇ ਤੁਹਾਡੇ ਨਾਲ ਆਪਾਂ ਸਾਰੀ ਵੀਡੀਓ ਸਾਂਝੀ ਕਰਾਂਗੇ ਵੀ ਇਹ ਵਰਕ ਜਿਹੜਾ ਕਿੱਦਾਂ ਦਾ ਤਿਆਰ ਹੋਊਗਾ। ਤੇ ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ, ਨਾਲ ਹੀ ਵੀਡੀਓ ਨੂੰ ਆਪਣੇ ਚੱਲਦੇ ਚੱਲਦੇ ਆਪਣੇ ਭੈਣਾਂ ਭਰਾਵਾਂ ਵਿੱਚ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਥੋੜ੍ਹਾ ਜਿਹਾ ਡਿਜ਼ਾਈਨ ਬਣਾ ਕੇ ਫਿਰ ਤੁਹਾਡੇ ਨਾਲ ਅਗਲੀ ਵੀਡੀਓ। ਦੋ ਫਰੇਮ ਟੋਟਲ ਲਗਾ ਕੇ ਇੱਕ ਤੀਜਾ ਫਰੇਮ ਆਪਣਾ ਜਿਹੜਾ ਲੱਗ ਚੁੱਕਿਆ, ਕਿਉਂਕਿ ਆਪਾਂ ਇਹ ਵਾਲਾ ਡਿਜ਼ਾਈਨ ਨਹੀਂ ਤਾਂ ਫਿਰ ਇਹ ਵਾਲਾ ਫਲਾਵਰ ਨਹੀਂ ਸੀ ਆ ਰਿਹਾ ਤੇ ਡਿਜ਼ਾਈਨ ਥੋੜ੍ਹਾ ਜਿਹਾ ਆਊਟ ਲੱਗ ਰਿਹਾ ਸੀ। ਇਸ ਲਈ ਆਪਾਂ ਦੇਖੋ ਇਹ ਫਲਾਵਰ ਇੱਧਰ ਵੀ ਦੇਵਾਂਗੇ ਤੇ ਇਸ ਲਈ ਆਪਣਾ ਦੇਖੋ ਤੀਜਾ ਫਰੇਮ ਲੱਗਿਆ ਤੇ ਇਹ ਹਾਫ ਫਰੇਮ ਬਣੂਗਾ, ਮਤਲਬ ਇੱਕ ਫਲਾਵਰ ਬਣੂਗਾ। ਹਾਂਜੀ, ਫਿਰ ਡਿਜ਼ਾਈਨ ਜਿਹੜਾ ਆਪਣਾ ਇਹ ਕੰਪਲੀਟ ਹੋਊਗਾ।
ਤੇ ਇਹਨੂੰ ਆਪਾਂ ਦੇਖੋ ਰੋਕ ਰੋਕ ਕੇ ਚਲਾਵਾਂਗੇ, ਕਿਉਂਕਿ ਫਿਰ ਆਪਾਂ ਪੂਰਾ ਡਿਜ਼ਾਈਨ ਨਹੀਂ ਦੇਣਾ, ਸਿਰਫ ਇੱਕ ਫਲਾਵਰ ਬਣਾਉਣਾ। ਲਓ ਜੀ, ਫਿਰ ਆਪਣਾ ਜਿਹੜਾ ਇਹ ਡਿਜ਼ਾਈਨ ਨਾ ਬਹੁਤ ਵਧੀਆ ਲੱਗੂਗਾ। ਜੇ ਆਪਾਂ ਇੱਦਾਂ ਹੀ ਛੱਡਦੇ ਸੀ, ਥੋੜ੍ਹਾ ਜਿਹਾ ਘੇਰੇ ਤੋਂ ਥੋੜ੍ਹਾ ਜਿਹਾ ਅੱਗੇ ਜਾਊਗਾ, ਪਰ ਚਲੋ ਸਿਲਾਈ 'ਚ ਆਪਾਂ ਕਰਵਾ ਦਾਂਗੇ। ਲਓ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਬਣਾ ਰਹੇ ਹਾਂ। ਲਓ ਜੀ, ਵੈਸੇ ਆਪਣਾ ਦੇਖੋ 19.5 ਇੰਚ ਤੇ ਦੇਖੋ ਇਹ ਵਾਲੇ ਫਲਾਵਰ ਤੇ ਆਪਣਾ ਡਿਜ਼ਾਈਨ ਪੂਰਾ ਹੋ ਗਿਆ ਸੀ, ਘੇਰਾ ਮਤਲਬ ਉਹਨਾਂ ਦਾ ਕੰਪਲੀਟ ਹੋ ਗਿਆ ਸੀ, 20 ਇੰਚ ਘੇਰਾ ਬਣਾਉਣਾ ਸੀ। ਤੇ ਇੱਧਰ ਆਪਾਂ ਦੇਖੋ ਇਹ ਫਲਾਵਰ ਤੋਂ ਸ਼ੁਰੂਆਤ ਕੀਤੀ ਸੀ ਤੇ ਇਹਦੀ ਐਂਡ ਆ ਜਿਹੜੀ ਇਸ ਫਲਾਵਰ ਤੋਂ ਹੋ ਗਈ ਸੀ, ਇਸ ਲਈ ਥੋੜ੍ਹਾ ਜਿਹਾ ਆਊਟ ਲੱਗ ਰਿਹਾ ਸੀ। ਤੇ ਲਓ ਜੀ, ਆਪਾਂ ਇਹ ਵਾਲਾ ਫਲਾਵਰ ਹੁਣ ਇੱਕ ਐਕਸਟਰਾ ਇੱਧਰ ਵੀ ਦੇਵਾਂਗੇ, ਥੋੜ੍ਹਾ ਜਿਹਾ ਫਰਕ ਪਿਆ ਦੇਖੋ ਅੱਧੇ ਕੁ ਇੰਚ ਦਾ। ਇਹ ਇੱਧਰ ਆਪਾਂ ਨਾਲ ਕਰਕੇ ਜਿਹੜੀ ਜਦੋਂ ਤਰਪਾਈ ਕਰਵਾਵਾਂਗੇ ਉਦੋਂ ਕਰਵਾ ਦਾਂਗੇ ਆਪਣੇ ਟੇਲਰ ਤੋਂ। ਤੇ ਲਓ ਜੀ, ਫਿਰ ਇਹ ਡਿਜ਼ਾਈਨ ਆ ਜਿਹੜਾ ਪ੍ਰੋਪਰ ਆਊਗਾ ਤੇ ਸੋਹਣਾ ਵੀ ਲੱਗੂਗਾ, ਠੀਕ ਹੈ ਜੀ। ਜੇ ਆਪਾਂ ਇੱਦਾਂ ਛੱਡਦੇ ਸੀ ਤਾਂ ਦੇਖੋ ਹਾਫ ਜਿਹਾ ਡਿਜ਼ਾਈਨ ਲੱਗ ਰਿਹਾ ਸੀ। ਤੇ ਫਿਰ ਆਪਾਂ ਇਸੇ ਲਈ ਜਿਹੜਾ ਹੁਣ ਇੰਨਾ ਡਿਜ਼ਾਈਨ ਹੋਰ ਇਹਦੇ ਨਾਲ ਤਿਆਰ ਕਰਾਂਗੇ, ਇਹ ਵਾਲਾ ਫਲਾਵਰ ਬਣਾਵਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਵਿਖਾਉਣੇ ਆ ਇਹਦਾ ਘੇਰਾ ਵੀ ਕਿੱਦਾਂ ਬਣਿਆ, ਤੇ ਇਸੇ ਤਰ੍ਹਾਂ ਦਾ ਹੀ ਫਲਾਵਰ ਜਿਹੜਾ ਇਹਦੀ ਬਾਂਹ ਤੇ ਦਿੱਤਾ ਜਾਊਗਾ। ਤੇ ਹਾਂਜੀ, ਦੇਖ ਸਕਦੇ ਹੋ ਆਪਣਾ ਘੇਰਾ ਜਿਹੜਾ ਬਣ ਕੇ ਤਿਆਰ ਹੈ। ਤੇ ਲਓ ਜੀ, ਇਸ ਤਰ੍ਹਾਂ ਦਾ ਘੇਰਾ ਕੁਛ ਆਪਣਾ ਇਹ ਬਣ ਕੇ ਤਿਆਰ ਹੋਇਆ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਆ, ਬਹੁਤ ਬਰੀਕ ਡਿਜ਼ਾਈਨ ਆ, ਹਨਾ। ਤੇ ਸੂਟ ਤੇ ਦੇਖੋ ਨਾਲ ਦੇ ਥ੍ਰੈਡ ਨਾਲ ਆਪਾਂ ਜਿਹੜਾ ਇਹ ਬਣਾ ਕੇ ਤਿਆਰ ਕੀਤਾ, ਬਹੁਤ ਸੋਹਣਾ ਸੂਟ ਹਾਂ ਬਾਕੀ ਬਣਿਆ। ਬਾਕੀ ਜਦੋਂ ਇਹ ਸਟਿਚਿੰਗ ਹੋਊਗਾ ਉਹਦੀ ਪੂਰੀ ਗ੍ਰੇਸ ਤੇ ਲੁੱਕ ਜਿਹੜੀ ਸੂਟ ਦੀ ਉਦੋਂ ਆਉਣੀ ਹੈ। ਲਓ ਜੀ, ਇਸੇ ਤਰ੍ਹਾਂ ਦਾ ਫਲਾਵਰ ਜਿਹੜਾ ਇੱਕ ਆਪਾਂ ਇੱਕ ਬਾਂਹ ਤੇ ਪਾ ਕੇ ਤਿਆਰ ਕਰਾਂਗੇ ਤੇ ਇਹ ਵਾਲਾ ਵਰਕ ਜਿਹੜਾ ਆਪਣੇ ਸੂਟ ਦਾ ਰਹੂਗਾ ਅੱਜ ਦਾ। ਲਓ ਜੀ, ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਵਰਕ ਦੇਖਣ ਲਈ ਜੁੜੇ ਰਹੋ ਆਪਣੇ ਚੈਨਲ ਤੇ। ਲਓ ਜੀ, ਹਰ ਇੱਕ ਫਲਾਵਰ ਦੀ ਸਫਾਈ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ। ਇਸ ਲਈ ਆਪਾਂ ਵੀਡੀਓ ਬਣਾਉਣੇ ਵੀ ਤਾਂ ਜੋ ਸੂਟ ਤੁਹਾਡੇ ਤੱਕ ਤਿਆਰ ਹੋ ਕੇ ਜਾਂਦੇ ਨੇ। ਲਓ ਜੀ, ਤੁਸੀਂ ਪ੍ਰੋਪਰ ਲੁੱਕ ਸੂਟ ਦੀ ਦੇਖ ਸਕੋ ਤੇ ਆਪਣਾ ਕੰਮ ਆ ਜਿਹੜਾ ਚੈੱਕ ਕਰ ਸਕਦੇ ਹੋ। ਲਓ ਜੀ, ਤੁਸੀਂ ਵੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਇੱਦਾਂ ਦੇ ਸੋਹਣੇ ਸੋਹਣੇ ਵਰਕ ਵਾਲੇ ਸੂਟ ਪਾਉਣ ਦਾ ਹਨਾ, ਤੇ ਉਹ ਆਪਾਂ ਨੂੰ ਜਿਹੜਾ DM ਕਰ ਸਕਦੇ ਨੇ, ਆਪਣੇ ਸੂਟ ਜਿਹੜੇ ਇਸ ਤਰ੍ਹਾਂ ਦੇ ਤਿਆਰ ਕਰਵਾ ਸਕਦੇ ਨੇ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਹੋਰ ਕੋਈ ਵਰਕ ਲੈ ਕੇ, ਨਵਾਂ ਜਾਂ ਹੋਰ ਕੋਈ ਕੰਮਕਾਰ ਲੈ ਕੇ। ਉਮੀਦ ਕਰਦੇ ਹਾਂ ਅੱਜ ਵਾਲਾ ਵਰਕ ਤੁਹਾਨੂੰ ਵਧੀਆ ਲੱਗਿਆ ਹੋਊਗਾ। Thank you.